ਹੋ ਜੀ ਪਾਕ ਖਾਲਸਾ ਵਾਹਿਗੁਰੂ ਜੀ ਬਖਸ਼ੇ ਲਖਾ ਸ੍ਰੀ ਮਹਾਂਪਰਵਰ ਸਾਹਿਬ ਜੀ ਜੋ ਕਿਤੇ ਗੁਰਦੇਵ ਜਨ ਪਿਤਾ ਜੀ ਦੇ 4 ਸਾਲ ਸਤ ਜੀ ਪਤਾਜ ਬਣ ਰਹੇ ਗੁਰਦੇਵ ਪਤਾ ਮਤਾ ਸਦਕਾ ਸਾਹਿਬ ਜੀ ਜੀ ਤਰਪਤੋਂ ਬਡੇ ਸਾਹਿਬ ਦਾਦਾ ਸਾਹਿਬ ਆਬਾ ਜੀ ਸਨ ਦੀ ਨਰਪrakash ਹੋਇਆ ਹਲੇ ਦਾ ਜੁੱਧ ਲੜਿਆ ਦੋਸਬ ਸ੍ਰੀ ਬਖੋ ਆਕ ਪਾਣੀ ਸਤ ਪਤਾ ਦੇ ਉਥੇ ਹੰਦ ਕੀਤੇ ਉਸ ਸਵਿਤਾ ਦਾ ਸੰਦ ਦਾ ਪ੍ਰਬੰਧ ਇਹ ਸਮਝੋ ਜਿੱਦਾਂ ਨਰਕਾਲੇ ਸਾਹਿਬ ਵਾਲਾ ਦਲੇੜੋ ਬਹੁਤ ਸੀ ਹੋ ਹੋ ਉਹਦੇ ਘਰ ਵੱਲ ਕਾਪੀ ਸੀ ਪਹਾਂਤ ਗੁਰਦਿਆਲ ਸਿੰਘ ਤੇ ਬਸਲ ਸ਼ਹੀਦ ਦਾ ਤਾਲਾ ਲਾਲ ਹਰੀਆ ਦੇ ਲਾਜਾਫੇ ਬੱਦੀ ਦੇ ਸੱਜ ਖੜ੍ਹੇ ਵਾਸੀ ਬਾ ਬਾਜੀ ਸਿੰਘ ਸਾਹਿਬ ਬਾਬਾ ਹਰਬੰਦ ਸਿੰਘ ਸਾਹਿਬ ਜੀ ਦੇ ਅਗਵਾਈ ਵਿੱਚ 38 ਸਿੰਘ 38 ਘੋੜੇ 4 ਗੱਡੇ ਲੱਕੜੀ ਦੇ ਪਈਆ ਵਾਲੇ ਇਹ ਸਾਰੀ ਫੌਜ ਪੈਦਲ ਚੱਲ ਕੇ ਉੱਥੇ ਗਏ ਅਰਦਾਸ ਕਰਕੇ ਸੱਚੇ ਪਾਤਸ਼ਾਹ ਅਸੀਂ ਕਿਸੇ ਲਾਲਚ ਵਿੱਚ ਲਾਈਏ ਬਹੁਤ ਤੋਂ ਡਰਿਏ ਤੇ ਲਾਲਚ ਵਿੱਚ ਆ ਕੇ ਬਹੁਤ ਤੋਂ ਡਾਂਕੇ ਸਾਡੇ ਪੈਰ ਪਿਛਾ ਨੂੰ ਨੱਪਟੇ ਜਾਣ ਸਾਡੇ ਸੀਸ ਸਾਡੇ ਸਰੀਰ ਆਪਣੇ ਪਰਿਵਾਰ ਕੱਟ ਲੈਣ ਕੱਲ ਦੇ ਦਿਲ ਭਾਈ ਮੈਨੂੰ ਐਸਾ ਕਬਰਦਿਆ ਸ੍ਰੀ ਖਡ ਪਾਰ ਸਾਹਿਬ ਕਰਦੇ ਤੇ ਮਹੱਤ ਦੇ ਉਥੇ ਦੇ ਪ੍ਰਸ਼ਾਸਨ ਨਾਲ ਪੁਲਿਸ ਨਾਲ ਗੱਲ ਕੇ ਹੰਲਾ ਤੋਂ ਨਜ਼ਾਰਾ ਗੋਲੀਆਂ ਚਲਾ ਕੇ 11 ਸਿਰ ਸ਼ਹੀਦ ਕੀਤੇ ਦਿਲ ਜਗਵੀ ਕੀਤੇ ਗੁਰਦਾਰਾ ਸਾਹਿਬ ਦੀਆਂ ਕੰਦਾ ਛਾਤ ਦਾ ਸਾਰੀ ਛਾਟ ਦੀ ਕੀਤੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠ ਕਰਦੇ ਹੋਇਆ ਅਖੰਡ ਪਾਠ ਇਸੇ ਉੱਤੇ ਸ਼ਹੀਦ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਸਰੂਪ ਰਬਾਲੇ ਸਾਰੇ ਸ਼ਹੀਦਾਂ ਦੇ ਖੂਨ ਨਾਲ ਲੱਤ ਪਾਸੇ ਤੇ ਸਾਰੇ ਹਾਲ ਦੇ ਅੰਦਰ ਇਦਾਂ ਖੂਨ ਦੇ ਰਿਆ ਫਰਟਾ ਜਿਹਦਾ ਬਾੜੀ ਹੁੰਦਾ ਛੇਤਾ ਸੀਗਾ ਨੇ ਆਪਣੇ ਪਵਿੱਤਰ ਖੂਨ ਨਾਲ ਕੋਈ ਦੁੱਧ ਨਾਲ ਇਸ਼ਨਾਨ ਕਰੌਦਾ ਕੋ ਚੱਲ ਨਾਲ ਕਰੌਦਾ ਆਪਣੇ ਪਵਿੱਤਰ ਖੂਨ ਨਾਲ ਉਸ ਕੁਰਤਾਂ ਦੇ ਅਸ਼ਧਾਨ ਕਰਵਾ ਕੇ ਉਸੇ ਦੀ ਪਵਿੱਤਰਤਾ ਕਾਇਮ ਕਰਕੇ ਖਾਲਸੇ ਪੰਥ ਦੀ ਪ੍ਰਤੀਨਿਧ ਬਾਸੁਰਦਾਰ ਬਲਦਾਰਾ ਪਰਵਲਨ ਕਮੇਟੀ ਅੱਤੇ ਖਾਲਸੇ ਪੰਥ ਦੇ ਹੱਥਾਂ ਵਿੱਚ ਸੌਪਿਆ ਸੋਦਾਸ ਆਪਰੇਬਲੋ ਸਤਿਕਾਰਯੋਗ ਸ੍ਰੀਮਾਨ ਸਰਦਾਰ ਹਜਨ ਸਿੰਘ ਜੀ ਪ੍ਰਧਾਨ ਸਾਹਿਬ ਸਰੋਬੀ ਗੁਰਦਾਰਾ ਪਰਵਲਨ ਕਮੇਟੀ ਸਮੂਹ ਮੈਂਬਰ ਸਹਿਬਾਨ ਤਾਲਦੂ ਤਾਲ ਪ੍ਰਚਾਰ ਕਮੇਟੀ ਦੇ ਮੈਂਬਰ ਸਹਿਬਾਨ ਅਹੁਦੇਦਾਰ ਸਹਿਬਾਨ ਸਾਰਿਆਂ ਦੇ ਸਰਬਸੰਮਤੀ ਨਾਲ ਪਤਾ ਪਾਸ ਕਰਕੇ ਇਹ ਉਹ ਮਹਾਨ ਸ਼ਹੀਦੀ ਸਾਕਾ ਬੋੜੇ ਸਾਹਿਬ ਤੇ ਸ਼ਹੀਦਾਂ ਦੀ ਯਾਦ ਅਦਲ ਹਰ ਸਾਲ 23 ਮਈ ਨੂੰ ਮਨਾਇਆ ਜਾਇਆ ਕਰੂਗਾ ਕਿਉਂਕਿ ਬਾਇਦੂ ਉੱਥੇ ਬੋੜਾ ਸਾਹਿਬ ਸਥਾਨਕ ਉਸਤਾਨ ਤੇ ਗਲ ਬਣਾਇਆ ਗਿਆ ਇਸ ਲਈ ਦੂਸਰਾ ਜੀ ਦੇ ਸਾਕੇ ਦਾ ਦ੍ਰਿਸ਼ ਬਣਾ ਕੇ ਇਧਰੀ ਸੇ ਖਜਾਵ ਕਰ ਮੇ ਸ਼ੋਭਿਤ ਕੀਤਾ ਦਾਸ ਆ ਬਣੇ ਵੱਲੋਂ ਬਸਲ ਸ਼ੀਦਾ ਤਾਲਾ ਲਾਲ ਹਰੀਆ ਮੇ ਲਾਜਤਬੰਦੀ ਦੇ ਸਾਰੇ ਸਿਗਾ ਵੱਲੋਂ ਸਰਦਾਰ ਜੋਗਪਾਲ ਸਿੰਘ ਸਾਹਿਬ ਦੀ ਦਸ ਬੋਚੀ ਸਰੋਪਟੀ ਗੁਰੂਆਂ ਪਰਵੰਦਰ ਕਮੇਟੀ ਦਾ ਤਲਵਾ ਕਰਦਾ ਹੋਇਆ ਅਰਦਾਸ ਕਰਦਾ ਪਾਤਸ਼ਾਹ ਆਪਣੇ ਖਾਲਸੇ ਪਾਤਸ਼ਾਹ ਨੂੰ ਇੱਕ ਤਾ ਇਤਿਫਾਕ ਬਖਸ਼ੋ ਸਮੁੱਚਾ ਖਾਲਸਾ ਪਾਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛੱਪੇ ਸ਼ਾਇਆ ਹੇਠ ਤੱਕਤਰ ਹੋਵੇ ਖਾਲਸੇ ਪਾਤ ਦੀ ਸਾਰੇ ਸੰਸਾਦ ਤੇ ਜੈ ਜੈਕਾਰ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਕਾਲਜ ਕੋਈ ਜੀਵਾਂ ਦੇ ਉੱਤੇ ਬੜਾ ਪਰ ਉਪਕਾਰ ਕੀਤਾ ਅਸਰੇ ਕਾ ਦੂ 사ਤਗੁਰ ਜੀ ਨੇ ਸਿੱਖਾਂ ਨੂੰ ਗੁਰ ਸ਼ਬਦ ਦੀ ਸੋਚੀ ਤੇ ਪਵਿੱਤਰ ਧੁਰ ਕੀ ਬਾਣੀ ਬਖਸ਼ਿਸ਼ ਕਰਕੇ ਇਹਦੇ ਅੰਦਰ ਜਿਹੜਾ ਸੀ માનਸਕਤਾ ਉਹਨੂੰ ਤਕੜੇ ਕੀਤਾ ਜਿਹੜੇ ਉਸ ਵੇਲੇ ਤੇ ਨੇ ਆਈ ਸੀਗੇ ਉਹ ਕਈ ਵਾਰੀ ਧੋਨੇ ਤਵਾਉਂਦੇ ਸੀ ਸਰੀਰਾਂ ਨੂੰ ਕਸ਼ਟ ਦਿੰਦੇ ਸੀ ਗਰਸ ਤੋਂ ਦੌੜ ਜਾਂਦੇ ਸੀ ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਬਖਸ਼ਿਸ਼ ਕੀਤੀ ਇਹ ਪਵਿੱਤਰ ਸਾਨੂੰ ਸਿਧਾਂਤ ਇੱਕ ਓੰਕਾਰ ਦਾ ਵਾਅਦਾ ਕੀਤਾ ਜਿਹੜਾ ਨਿਰੰਤਰ ਜੁਗਾ ਜਗਾਂਤਰ ਸਤਿਗੁਰ ਜੀ ਦੇ ਪਵਿੱਤਰ ਗਰਵਾਨੀ ਨੇ ਸਾਡੀ ਅਗਵਾਈ ਕਰਦੇ ਰਹਿਣਾ ਤੇ ਗੁਰੂਕਾ ਸਿੱਖ ਜਿਨ੍ਹਾਂ ਚ ਗੁਰਸ਼ਬਦ ਦੇ ਨਾਲ ਜੁੜਿਆ ਆ ਸਤਿਗੁਰ ਜੀ ਤਾਨ ਬਖਸ਼ਿਸ਼ ਕਰਦੇ ਆ ਜਿੱਲੇ ਆਪਣੀ ਥੋੜੀ ਜਿਹੀ ਇਹ ਕੁੰਡੀ ਛੜਾ ਕੇ ਦੂਏ ਪਾਸੇ ਨੂੰ ਦੌੜਦਾ ਤੇ ਫਿਰ ਦੁੱਖ ਵੀ ਪਾਉਂਦਾ ਪਰ ਅੱਜ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਮਹਾਨ ਸ਼ਹੀਦਾਂ ਨੇ ਇਸ ਆਜ਼ਾਦ ਦੇਸ਼ ਭਾਗ ਦੇ ਵਿੱਚ ਅਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਮੈਂ ਕਹਿ ਸਕਦਾ ਉਹ ਜਿਹੜਾ ਸਾਕਾ ਵਰਤਿਆ ਉਹ ਸਾਕਾ ਸੀ ਪੌਂਟਾ ਸਾਹਿਬ ਜੀ ਦਾ ਪਵਿੱਤਰ ਸਾਕਾ ਜਿੱਥੇ ਸਤਿਗੁਰਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦਾ ਸਮਾਂ ਥੋੜਾ ਉੱਥੇ ਵੱਡਾ ਕਰਕੇ ਦੱਸਾਇਆ ਵੀ ਉਸ ਗੁਰਧਾਮ ਦੇ ਉੱਤੇ ਜਿਹੜੇ ਮਨਮਤੀ ਲੋਕ ਸੀ ਮਹਾਂਤ ਸੀ ਉਸ ਵੇਲੇ ਦੇ ਉਹ ਆਪਣੇ ਵੱਡੇ ਕੁਕਾਰਮ ਕਰ ਰਹੇ ਸੀ ਤੇ ਉਸ ਵੇਲੇ ਬਾਂਥ ਕਾਲੀ ਤਰਨਾ ਨਾਲ ਜਥੇਬੰਦੀ ਹਰੀਆਂ ਬੇਲਾਂ ਉਸ ਵੇਲੇ ਦੇ ਸਾਡੇ ਮਹਾਂਤ ਪਸਪੀ ਸੱਚਖੰਡ ਵਾਸੀ ਸਿੰਘ ਸਾਹਿਬ ਬਾਬਾ ਹਰਪ੍ਰੀਤ ਸਿੰਘ ਜੀ ਦੀ ਕਮਾਂਡ ਥੱਲੇ 38 ਹਰੀਆਂ ਬੇਲਾਂ ਇਹ ਜਥੇਬੰਦੀ ਦੇ ਸਿੰਘ ਉੱਥੇ ਜਾ ਕੇ ਉਸ ਪਵਿੱਤਰ ਗੁਰਦੁਆਮ ਨੂੰ ਆਪਣੀ ਲਹੂ ਤੇ ਮਿੰਜ ਦੇ ਨਾਲ ਆਜ਼ਾਦ ਕਰਾਇਆ 11 ਸਿੰਘਾਂ ਨੇ ਸ਼ਹੀਦੀ ਪਾਈ ਤਿੰਨ ਫੱਟੜ ਹੋ ਗਏ ਜਿਨ੍ਹਾਂ ਦੇ ਵਿੱਚੋਂ ਸਾਡੇ ਵਿੱਚ ਮਜੂਦਾ ਮੁਖੀ ਸਿੰਘ ਸਾਹਿਬ ਜੰਦਾ ਸ਼ਹੀਦ ਸ਼ੰਤ ਬਾਬਾ ਨਿਹਾਲ ਸਿੰਘ ਜੀ ਜਿਨ੍ਹਾਂ ਨੇ ਉਹ ਆਪਣੇ ਪਿੰਡੇ ਤੇ ਜਿਹੜਾ ਸਾਰਾ ਸਾਕਾ ਉਹ ਹੰਡਾਇਆ ਤੇ ਅੱਜ ਵੀ ਇੱਕ ਗੋਲੀ ਸਰੀਰ ਦੇ ਵਿੱਚ ਆ ਤੇ ਡਾਕਟਰ ਕਹਿੰਦੇ ਜੇ ਗੋਲੀ ਕੱਢੀ ਤਾਂ ਫੇਰ ਨੁਕਸਾਨ ਵੀ ਹੋ ਸਕਦਾ ਕਹਿਣਾ ਬੜਾ ਸੌਖਾ ਹੁੰਦਾ ਪਰ ਜਿਹਲੇ ਮੌਤ ਦੇ ਮੂਹਰੇ ਦੇਖ ਕੇ ਚੁੰਮਣਾ ਹੋਵੇ ਬੜਾ ਔਖਾ ਹੁੰਦਾ ਪਰ ਜੇ ਗੁਰੂ ਨਾਲ ਹੋਵੇ ਉਹ ਮੌਤ ਦਾ ਤੇ ਜ਼ਿੰਦਗੀ ਦਾ ਫਾਸਲਾ ਜਿਹੜਾ ਹੈ ਉਹ ਮੁਕਾ ਲਿੰਦਾ ਸਿੱਖ ਤੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਉਹਨਾਂ ਦੀ ਪਵਿੱਤਰ ਜਾਤ ਦੇ ਵਿੱਚ ਆਪਾਂ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇਸ ਮੋਹ ਗੁਰਦਾਰਾ ਮੰਚੀ ਸਾਹਿਬ ਦੀ ਬਾਹਨ ਹਾਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਨਾਇਆ ਆ। ਸੋ ਮੈਂ ਅਰਦਾਸ ਵੀ ਕਰਦਾ ਗੁਰੂ ਸਾਹਿਬ ਜੀ ਕਿਰਪਾ ਕਰਿਓ ਆਪਣੀ ਬਖਸ਼ਿਸ਼ ਰਹਿਮਤ ਕਰਕੇ ਗੁਰੂ ਖਾਲਸੇ ਨੂੰ ਆਪਣੇ ਤਰ੍ਹਾਂ ਘਰੋਂ ਪਵਿੱਤਰ ਗੁਰਬਾਣੀ ਪਾੜਨ ਦਾ ਵਿਚਾਰਨ ਦਾ ਤੇ ਦਿੱਤੇ ਚੱਲਣ ਦਾ ਬਲ ਉਹ ਤੁਮ ਬਖਸ਼ਿਸ਼ ਕਰਨ। ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ।